ਤੁਸੀਂ ਜੁੜੇ ਹੋ ਖਬਰਨਾਮਾ ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਪੰਜ ਮੈਂਬਰੀ ਕਮੇਟੀ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਇਸ ਭਰਤੀ ਪ੍ਰਕਿਰਿਆ ਨੂੰ ਦੇਖ ਰਹੀ ਹੈ। ਇਸ ਭਰਤੀ ਮੁਹਿੰਮ ਤਹਿਤ ਫਰੀਦਕੋਟ ਦੇ ਵਿੱਚ ਵੀ ਇਸ ਦੀ ਸ਼ੁਰੂਆਤ ਕੀਤੀ ਗਈ ਹੈ। ਅੱਜ ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਸੰਤ ਸਿੰਘ ਅਤੇ ਇਕਬਾਲ ਸਿੰਘ ਝੂੰਦਾਂ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਸ਼ਹੀਦ ਹੋਏ ਕ੍ਰਿਸ਼ਨ ਭਗਵਾਨ ਦੇ ਘਰ ਪਹੁੰਚੇ ਅਤੇ ਉਹਨਾਂ ਵੱਲੋਂ ਉਹਨਾਂ ਦੇ ਪੁੱਤਰ ਸੁਖਰਾਜ ਸਿੰਘ ਨਾਲ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਵੱਲੋਂ ਉਹਨਾਂ ਨੂੰ ਬੇਨਤੀ ਕੀਤੀ ਗਈ ਕਿ ਉਹ ਇਸ ਭਰਤੀ ਪ੍ਰਕਿਰਿਆ ਦੇ ਵਿੱਚ ਸਾਥ ਦੇਣ। ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਮੈਂਬਰ ਸਾਹਿਬਾਨਾਂ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਦੇ ਜਥੇਦਾਰਾਂ ਵੱਲੋਂ ਜੋ ਉਹਨਾਂ ਨੂੰ ਹੁਕਮ ਲਾਇਆ ਗਿਆ ਸੀ, ਉਸ ਦੇ ਤਹਿਤ ਉਹਨਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਭਰਤੀ ਪ੍ਰਕਿਰਿਆ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਦੇ ਵਿੱਚ ਜੋ ਕਮੀਆਂ ਸਨ, ਉਸ ਦੇ ਕਾਰਨ ਵਖਰੇਵਾਂ ਹੋਇਆ, ਉਹ ਸਾਰਿਆਂ ਨੂੰ ਇਕੱਠੇ ਕਰਨ ਲਈ ਉਹਨਾਂ ਵੱਲੋਂ ਹੁਣ ਇਹ ਉਪਰਾਲਾ ਕੀਤਾ ਜਾ ਰਿਹਾ, ਜਿਸ ਦੇ ਤਹਿਤ ਉਹਨਾਂ ਵੱਲੋਂ ਸੁਖਰਾਜ ਸਿੰਘ ਨਾਲ ਅੱਜ ਮਿਲਿਆ ਗਿਆ ਤੇ ਉਹਨਾਂ ਨੂੰ ਬੇਨਤੀ ਕੀਤੀ ਗਈ ਕਿ ਉਹ ਵੀ ਅ, ਜਿਹੜਾ ਹੈ ਇਸ ਮੁਹਿੰਮ ਦੇ ਵਿੱਚ ਸਾਥ ਦੇਣ। ਦੂਜੇ ਪਾਸੇ ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਸੁਖਰਾਜ ਸਿੰਘ ਨੇ ਵੀ ਕਿਹਾ ਕਿ ਅਸੀਂ ਅਕਾਲੀ ਹਾਂ ਅਤੇ ਸਾਨੂੰ ਅਕਾਲੀ ਦਲ ਦਾ ਸਾਥ ਦੇਣਾ ਚਾਹੀਦਾ ਹੈ ਤੇ ਇਸ ਵਿੱਚ ਵੱਧ ਚੜ੍ਹ ਕੇ ਪ੍ਰਕਿਰਿਆ ਦੇ ਵਿੱਚ ਲੋਕਾਂ ਨੂੰ ਉਹਨਾਂ ਵੱਲੋਂ ਅਪੀਲ ਕੀਤੀ ਗਈ ਕਿ ਲੋਕ ਇਸ ਦਾ ਸਾਥ ਦੇਣ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਕਹਿੰਦੇ ਨੇ ਇਹ ਆਗੂ।
ਅਕਾਲੀ ਦਲ ਦੀ ਜਿਹੜੀ ਪੁਨਰ ਸੁਰਜੀਤੀ ਦੀ ਭਰਤੀ ਵਾਸਤੇ ਸ੍ਰੀ ਅਕਾਲ ਤਖਤ ਦੇ ਹੁਕਮਨਾਮੇ ਮੁਤਾਬਕ ਇਹ ਅਠਾਰਾਂ ਮਾਰਚ ਤੋਂ ਜਿਹੜੀ ਮੁਹਿੰਮ ਸ਼ੁਰੂ ਹੈ, ਉਹਦੇ ਸੰਬੰਧ ਵਿੱਚ ਉਸੇ ਸਿਲਸਿਲੇ ਵਿੱਚ ਅੱਜ ਫਰੀਦਕੋਟ ਜ਼ਿਲ੍ਹੇ ਦੀ ਇੱਕ ਮੀਟਿੰਗ, ਜਿਹੜੀ ਵਰਕਰ ਮੀਟਿੰਗ ਹੈ, ਉਹ ਕਰਨ ਵਾਸਤੇ ਪਹੁੰਚੇ ਸੀ। ਸਾਡੀ ਇੱਛਾ ਸੀ ਕਿ ਉੱਥੇ ਪਹੁੰਚਣ ਤੋਂ ਪਹਿਲਾਂ ਇਹ ਬੁਰਜ ਜਵਾਹਰ ਜਵਾਹਰ ਸਿੰਘ ਵਾਲਾ, ਜਿਸ ਸਥਾਨ ਤੇ ਗੁਰੂ ਮਹਾਰਾਜ ਦੀ ਬੇਅਦਬੀ ਹੋਈ ਔਰ ਉਸ ਬੇਅਦਬੀ ਦੇ ਰੋਸ ਵਜੋਂ ਜਿਹੜੇ ਕਰ ਰਹੇ ਮੁਜ਼ਾਹਰੇ ਦੇ ਵਿੱਚ ਸਮੇਂ ਦੀ ਹਕੂਮਤ ਦੇ ਹੁਕਮਰਾਨਾਂ ਵੱਲੋਂ ਜ਼ੁਲਮ ਢਾਏ ਗਏ ਔਰ ਇਸ ਨਗਰ ਦੇ ਕ੍ਰਿਸ਼ਨ ਭਗਵਾਨ ਸਿੰਘ ਜੀ, ਉਹਨਾਂ ਦੀ ਸ਼ਹੀਦੀ ਹੋਈ। ਅੱਜ ਉਹਨਾਂ ਦੇ ਬੇਟੇ ਸਾਡੇ ਸੁਖਰਾਜ ਸਿੰਘ ਜੀ, ਸਾਡੀ ਇੱਛਾ ਸੀ, ਮੈਂ ਤੇ ਸਾਰੇ ਇਕਬਾਲ ਸਿੰਘ ਝੂੰਦਾਂ ਜੀ ਤੇ ਹੋਰ ਸਾਰੇ ਸਾਥੀ ਮਿਲਣ ਵਾਸਤੇ ਆਏ ਹਾਂ ਕਿ ਪੰਥ ਦੀ ਖਿਲਰੀ ਸ਼ਕਤੀ ਨੂੰ ਆਪਾਂ ਇਕੱਠਿਆਂ ਕਰੀਏ, ਆਓ ਸਿਰ ਜੋੜੀਏ, ਕਿਉਂਕਿ ਅਕਾਲ ਤਖਤ ਸਾਹਿਬ ਸਾਰਿਆਂ ਨੂੰ ਆਵਾਜ਼ ਦਿੱਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਾਡੀ ਪੁਰਖਿਆਂ ਦੀ ਉਹ ਜਮਾਤ ਹੈ ਜਿਹੜੀ ਪੰਥਕ ਧਿਰ ਹੈ, ਉਹਨੂੰ ਮਜ਼ਬੂਤ ਕਰਨ ਵਾਸਤੇ ਉਹਦੀ ਮੈਂਬਰਸ਼ਿਪ ਆਰੰਭ ਕਰੀਏ। ਉਹਦੇ ਲਈ ਤੁਸੀਂ ਮੈਂਬਰ ਅੱਗੇ ਹੋ ਕੇ ਮੈਂਬਰਸ਼ਿਪ ਕਰੋ ਔਰ ਉਹ ਸ਼ਕਤੀ ਦੇ ਵਿੱਚ ਸ਼ਾਮਲ ਹੋਵੋ।
ਉਹਨਾਂ ਸੱਤਾਂ ਮੈਂਬਰਾਂ 'ਚੋਂ ਪੰਜ ਮੈਂਬਰ ਕੰਮ ਕਰ ਰਹੇ ਨੇ। ਜੇ ਦੋ ਮੈਂਬਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਤੋਂ ਮੁਨਕਰ ਹੋ ਗਏ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਦੁਬਾਰਾ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਸਾਨੂੰ ਪੰਜ ਮੈਂਬਰਾਂ ਨੂੰ ਆਦੇਸ਼ ਕੀਤੇ ਕਿ ਪੰਜ ਮੈਂਬਰ ਆਪਦਾ ਭਰਤੀ ਪ੍ਰਕਿਰਿਆ ਸ਼ੁਰੂ ਕਰਨ। ਅਸੀਂ ਉਸ ਆਦੇਸ਼ ਦੀ ਪਾਲਣਾ ਕਰਨੇ ਹਾਂ। ਅਸੀਂ ਉਹਨਾਂ ਲੋਕਾਂ ਤੋਂ ਸਰਟੀਫਿਕੇਟ ਨਹੀਂ ਲੈਣਾ ਜਿਹੜੇ ਆਪ ਅਕਾਲ ਤਖਤ ਤੋਂ ਭਗੌੜੇ ਹੋ ਚੁੱਕੇ ਨੇ, ਜਿਨ੍ਹਾਂ ਨੇ ਆਪ ਅਕਾਲ ਤਖਤ ਦੇ ਹਰ ਹੁਕਮ ਨੂੰ ਮੰਨਣੋਂ ਨਾ ਮਨਜ਼ੂਰ ਕੀਤਾ। ਜਿਹੜੀ ਚੀਜ਼ ਉਹਨਾਂ ਨੂੰ ਸਿਆਸੀ ਤੌਰ 'ਤੇ ਫਿੱਟ ਬਹਿੰਦੀ ਸੀ ਉਹ ਮੰਨ ਲੈਣੀ, ਜਿਹੜੀ ਸਿਆਸੀ ਤੌਰ 'ਤੇ ਫਿੱਟ ਨਹੀਂ ਬਹਿੰਦੀ, ਜਿਹੜੀ ਕੌਮ ਦੀ ਰਹਿਨੁਮਾਈ ਕਰਨ ਲਈ, ਕੌਮ ਨੂੰ ਜਾਗਰੂਕ ਕਰਨ ਲਈ, ਕੌਮ ਨੂੰ ਨਵੀਂ ਲੀਡਰਸ਼ਿਪ ਦੇਣ ਲਈ ਗੱਲ ਸੀ, ਉਹਦੇ 'ਤੇ ਆਉਣਾ ਨਹੀਂ। ਸੋ ਉਹਨਾਂ ਦੀ ਗੱਲ ਦਾ ਕੀ ਹੈ, ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ 'ਤੇ ਕੰਮ ਕਰ ਰਹੇ ਹਾਂ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਹੁਕਮ ਕੀਤਾ ਸੀ ਕਿ ਪੰਜ ਮੈਂਬਰੀ ਕਮੇਟੀ ਭਰਤੀ ਸ਼ੁਰੂ ਕਰੇ, ਉਹਦੇ ਤਹਿਤ ਅਸੀਂ ਕੰਮ ਕਰ ਰਹੇ। ਉਸੇ ਦੇ ਤਹਿਤ ਹੀ ਸੰਗਤ ਸਹਿਯੋਗ ਦੇ ਰਹੀ ਹੈ, ਸਾਡੀ ਕੋਈ ਹੋਂਦ ਨਹੀਂ ਹੈ, ਇਹ ਸਾਰਾ ਸਹਿਯੋਗ ਸ਼੍ਰੀ ਅਕਾਲ ਤਖਤ ਸਾਹਿਬ ਨੂੰ।
ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜੇ ਹੈਗੇ, ਜਦੋਂ ਸੁਖਬੀਰ ਸਿੰਘ ਬਾਦਲ ਹੋਣੀ ਹੁਣ ਸਰ ਦੁਬਾਰਾ ਪ੍ਰਧਾਨ ਬਣੇ ਨੇ, ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ, ਉਥੋਂ ਉਹਨਾਂ ਨੂੰ ਸਰੋਪਾ ਦਿੱਤਾ ਗਿਆ, ਫਿਰ ਭਗੌੜੇ ਕਿੱਦਾਂ ਹੋ ਸਕਦੇ?
ਦੇਖੋ, ਗੱਲ ਇਹ ਹੈ ਜੀ, ਸਰੋ ਸ਼੍ਰੀ ਜਦੋਂ ਕੋਈ ਜਿਹੜਾ ਤਨਖਾਹੀਆ, ਜਿੰਨੇ ਕੁ ਮੈਨੂੰ ਮਰਿਆਦਾ ਦੀ ਸਮਝ ਹੈ, ਕੋਈ ਸਿੱਖ ਜਦੋਂ ਤਨਖਾਹ ਲਵਾ ਕੇ ਆਪਦਾ ਕਾਰਜ ਪੂਰਾ ਕਰ ਲੈਂਦਾ, ਉੱਥੋਂ ਉਹ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਗਏ, ਉਹ ਗਏ ਉਹ ਵੱਖਰੀ ਗੱਲ ਹੈ, ਪਰ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਕੀ ਸੀ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡ, ਉਹਦਾ ਇੱਕ ਇੱਕ ਲਫ਼ਜ਼ ਪੜ੍ਹੋ ਹੁਕਮਨਾਮਾ ਸਾਹਿਬ ਦਾ, ਤੁਹਾਡੇ ਕੋਲ ਵੀ ਹੋਣਗੇ, ਤੁਸੀਂ ਪੜ੍ਹੋ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹ ਕੌਮ ਦੀ ਅਗਵਾਈ ਕਰਨ ਦੀ ਨੈਤਿਕ ਅਧਿਕਾਰ ਗਵਾ ਚੁੱਕੀ ਹੈ।
ਇਹ ਦੁਬਾਰਾ ਪ੍ਰਧਾਨ ਬਣਨ ਤੋਂ ਬਾਅਦ ਜਦੋਂ ਗਏ ਜੀ। ਜੀ।
ਅਤੇ ਫਿਰ ਜਿਹੜੀ ਲੀਡਰਸ਼ਿਪ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਹੁਕਮਨਾਮੇ ਅਨੁਸਾਰ, ਉਸ ਉਸੇ ਲੀਡਰਸ਼ਿਪ ਨੇ ਦੁਬਾਰਾ ਅਗਵਾਈ ਕਰਨੀ ਹੈ, ਫਿਰ ਹੁਕਮਨਾਮੇ ਦੀ ਉਲੰਘਣਾ ਹੋਰ ਕਿਵੇਂ ਹੁੰਦੀ ਹੁੰਦੀ ਹੈ?
ਜੀ, ਅ, ਇੱਕ ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਤੇ ਵੀ ਕਈ ਤਰ੍ਹਾਂ ਦੇ ਸਵਾਲ ਉੱਠੇ ਸੀ। ਜਥੇਦਾਰ ਸਾਹਿਬ ਨੇ ਅ, ਉਦੋਂ ਪੜ੍ਹ ਕੇ ਜਿਹੜੇ ਹੈਗੇ ਉਹਨਾਂ ਦੇ ਬਿਆਨ ਸੁਣਾਏ ਗਏ ਸੀ ਉਹਨਾਂ ਦੇ ਵੱਲੋਂ, ਤੇ ਅ, ਇਸ ਵਾਰ ਜਿਹੜੀ ਹੁਣ ਨਵੀਂ ਜਿਹੜੇ ਨਵੇਂ ਸਿਰੋਂ ਸ਼੍ਰੋਮਣੀ ਅਕਾਲੀ ਦਲ ਦਾ ਗਠਨ ਹੋਵੇਗਾ, ਤਾਂ ਕੀ ਉਹਨਾਂ ਨੂੰ ਜਾਂ ਜਿਸ ਤਰ੍ਹਾਂ ਨਾਲ ਸੁਰਜੀਤ ਸਿੰਘ ਰੱਖੜਾ, ਅ, ਪਰਮਿੰਦਰ ਸਿੰਘ ਢੀਂਡਸਾ, ਇਹ ਉਸ ਸਰਕਾਰ ਦੇ ਹਿੱਸੇਦਾਰੀ ਸੀਗੇ, ਉਸ ਉਸ ਸਮੇਂ ਸਰਕਾਰ ਦੇ ਵਿੱਚ ਸੀਗੇ, ਤੇ ਕੀ ਇਹਨਾਂ ਨੂੰ ਜਦੋਂ ਅ, ਜਿਹੜਾ ਹੈਗਾ ਬੇਅਦਬੀ ਕਾਂਡ ਵਗੈਰਾ ਵਾਪਰਿਆ, ਤਾਂ ਕੀ ਇਹਨਾਂ ਨੂੰ ਅ, ਨੁਮਾਇੰਦਗੀਆਂ ਦਿੱਤੀਆਂ ਜਾਣਗੀਆਂ ਪਾਰਟੀ ਦੇ ਵਿੱਚ?
ਦੇਖੋ, ਹਾਲੇ ਜਿਹੜਾ ਭਰਤੀ ਕਮੇਟੀ ਹੈ ਜਿਹੜੀ, ਨਾ ਅਸੀਂ ਕੋਈ ਪ੍ਰਧਾਨ ਆ, ਨਾ ਕਿਸੇ ਸੰਸਥਾ ਨੂੰ ਅਸੀਂ ਲੀਡ ਕਰ ਰਹੇ ਹਾਂ। ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਕਰਕੇ ਭਰਤੀ ਮੁਕੰਮਲ ਕਰਨੀ ਹੈ। ਸਭ ਤੋਂ ਪਹਿਲਾਂ ਜਿਹੜਾ ਸਾਡਾ ਕਾਰਜ, ਭਰਤੀ ਮੁਕੰਮਲ ਕਰਕੇ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ 'ਤੇ ਸ਼੍ਰੋਮਣੀ ਅਕਾਲੀ ਦਲ ਨੂੰ, ਕੌਮ ਨੂੰ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਦੇਣੀ ਹੈ। ਪੰਥ ਪ੍ਰਵਾਨਿਤ ਲੀਡਰਸ਼ਿਪ ਉਹ ਹੋਊਗੀ ਜਿਹਨੂੰ ਕੌਮ ਪ੍ਰਵਾਨ ਕਰੂਗੀ ਔਰ ਲੋਕ ਮਾਣ ਕਰਨਗੇ। ਉਹਦੇ ਵਿੱਚ ਕੁਰਬਾਨੀ, ਤਿਆਗ ਔਰ ਸੇਵਾ ਦਾ ਜਜ਼ਬਾ ਤੁਹਾਨੂੰ ਨਜ਼ਰ ਆਊਗਾ ਔਰ ਕੌਮ ਮਹਿਸੂਸ ਕਰੂਗੀ ਕਿ ਜਿਹੜੀ ਭਰਤੀ ਨਵੀਂ ਕਰਕੇ ਲੀਡਰਸ਼ਿਪ ਦਿੱਤੀ ਗਈ ਹੈ ਕੌਮ ਨੂੰ, ਇਹ ਵਾਕਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ 'ਤੇ ਹੈ। ਸੋ ਇਹ ਗੱਲਾਂ ਤਾਂ ਹਾਲੇ ਚਰਚਾ ਦਾ ਵਿਸ਼ਾ ਹੀ ਨਹੀਂ ਹਨ, ਇਹ ਤਾਂ ਨਾ ਕੋਈ ਨਾ ਇਹ ਕੋਈ ਮੁੱਦਾ, ਨਾ ਇਹ ਮਸਲਾ ਹਾਲੇ ਕੋਈ।
ਜੀ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹੂੰਗਾ ਜੀ, ਸਮੁੱਚੀ ਸਿੱਖ ਕੌਮ ਨੂੰ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਮੁੱਚਾ ਅਕਾਲੀ ਦਲ ਆ ਜਿਹੜਾ ਇਕੱਠਾ ਹੋਣਾ ਚਾਹੀਦਾ। ਪੰਜਾਬ ਦੀ ਜਿਹੜੀ ਹੋਂਦ ਆ ਜਿਹੜੀ ਉਹ ਅਕਾਲੀ ਦਲ 'ਤੇ ਆ। ਤਾਂ ਮੈਂ ਦੇਸ਼ 'ਚ ਵਿਦੇਸ਼ 'ਚ ਵਸਦੇ ਸਿੱਖਾਂ ਨੂੰ ਇੱਕੋ ਇੱਕ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਆਪਾਂ ਅਕਾਲੀ ਦਲ ਦੇ ਮੈਂਬਰ ਬਣੀਏ। ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬਹਾਲ ਰੱਖਣ ਦੇ ਲਈ ਜਿਹੜੇ ਆ ਕਦਮ ਚੱਕੇ ਜਾ ਰਹੇ ਆ, ਜਿਹੜੇ ਹੁਕਮਨਾਮੇ ਆ, ਉਹਨਾਂ ਦੇ ਉੱਤੇ ਪਹਿਰੇ ਦੇਈਏ।
ਸੁਖਰਾਜ ਸਿੰਘ ਉਹਨਾਂ ਨੇ ਮੈਂਬਰਸ਼ਿਪ ਲੈ ਲਈ?
ਨਹੀਂ, ਹਜੇ ਤਾਂ ਅੱਜ ਤਾਂ ਇੱਕ ਮੀਟਿੰਗ ਆ, ਅੱਜ ਤਾਂ ਮਤਲਬ ਗੱਲਬਾਤ ਜਿਹੜੀ ਆ ਸ਼ੁਰੂ ਹੋ ਰਹੀ ਆ।
ਚੱਲਿਆ।
ਅਸੀਂ ਮੇ ਇਹ ਮੈਂਬਰਸ਼ਿਪ ਕਿਸੇ ਵਿਅਕਤੀ ਵਿਸ਼ੇਸ਼ ਤੋਂ ਨਹੀਂ ਲਈ ਜਾਣੀ। ਅਸੀਂ ਗੁਰੂ ਦੇ ਸਿੱਖ ਹਾਂ ਅਤੇ ਅਸੀਂ ਅਕਾਲੀ ਹਾਂ, ਅਸੀਂ ਅਕਾਲੀ ਹਾਂ, ਅਸੀਂ ਗੁਰੂ ਦੇ ਸਿੱਖ ਹਾਂ ਅਤੇ ਮੈਂਬਰਸ਼ਿਪ ਕੋਈ ਕਾਗਜ਼ਾਂ ਵਾਲੀ ਨਹੀਂ ਹੁੰਦੀ। ਅਸੀਂ ਸਾਡੇ ਗੁਰੂ ਵੱਲੋਂ ਜਿਹੜੇ ਵਰਸਾਏ ਹੋਏ ਆ ਉਹਨਾਂ ਵੱਲੋਂ ਅਸੀਂ ਅਕਾਲੀ ਹਾਂ ਅਤੇ ਹਾਂ, ਜਿਹੜੀ ਪ੍ਰਕਿਰਿਆ ਉਹਦੇ ਵਿੱਚ ਜਿੰਨਾ ਕੁ ਸਹਿਯੋਗ ਹੋਊਗਾ ਜ਼ਰੂਰ ਕਰਾਂਗੇ।
ਠੀਕ ਹੈ।